ਸਤਿ ਸ਼੍ਰੀ ਅਕਾਲ। Punjabi ਮਨੋਰੰਜਨ, ਸੰਗੀਤ ਅਤੇ ਮੌਜੂਦਾ ਖਬਰਾਂ ਦੇ ਨਾਲ ਅਸੀਂ ਹਾਜ਼ਰ ਹਾਂ। ਆਓ ਵੇਖਦੇ ਹਾਂ ਤਾਜ਼ਾ ਅਪਡੇਟਸ। Punjabi ਸੰਗੀਤ ਪ੍ਰੇਮੀਆਂ ਲਈ ਖਾਸ ਖਬਰ। ਇੰਡੀਆਪੋਲਿਸ ਦੇ ਮਸ਼ਹੂਰ ਮੈਡਮ ਵਕਰ ਥੀਏਟਰ ਵਿੱਚ ਇਸ ਸ਼ਨੀਵਾਰ ਚਾਰ ਅਕਤੂਬਰ ਨੂੰ ਹੋਣ ਜਾ ਰਿਹਾ ਹੈ ਇੱਕ ਸ਼ਾਨਦਾਰ ਲਾਈਵ ਸਮਾਗਮ। ਇਸ ਮਹਾਨ ਮੰਚ ਤੇ Punjabi ਸੰਗੀਤ ਦੇ ਮਸ਼ਹੂਰ ਕਲਾਕਾਰ ਆਪਣੇ ਹਿੱਟ ਗੀਤਾਂ ਨਾਲ ਦਰਸ਼ਕਾਂ ਨੂੰ ਮਨੋਰੰਜਿਤ ਕਰਨਗੇ। ਇਸ ਮੌਕੇ ਤੇ ਹਾਜ਼ਰ ਹੋਣਗੇ Sippy Gill, Aman Rozi ਅਤੇ Amrita Virk. ਸਮਾਗਮ ਦਾ ਸਮਾਂ ਸ਼ਾਮ ਪੰਜ ਵੱਜ ਕੇ ਤੀਹ ਮਿੰਟ ਤੋਂ ਰਾਤ ਦੇ ਦਸ ਵੱਜ ਕੇ ਤੀਹ ਮਿੰਟ ਤੱਕ ਰਹੇਗਾ। ਟੋਰਾਂਟੋ ਐਡੀਸ਼ਨ ਵਿੱਚ ਇਸ ਵਾਰ ਹੋਣ ਜਾ ਰਿਹਾ ਹੈ ਇੱਕ ਸ਼ਾਨਦਾਰ ਲਾਈਵ ਸਮਾਗਮ। ਸਥਾਨ ਹੈ ਦ ਪਰਲ, ਸ਼ਨੀਵਾਰ ਚਾਰ ਅਕਤੂਬਰ ਦੋ ਹਜ਼ਾਰ ਪੱਚੀ। ਇਹ ਸਮਾਗਮ ਰਾਤ ਦੇ ਨੌ ਵੱਜ ਕੇ ਤੀਹ ਮਿੰਟ ਤੇ ਸ਼ੁਰੂ ਹੋਵੇਗਾ। ਇਹ ਮਹਾਨ ਇਵੈਂਟ 'ਚ ਦਰਸ਼ਕਾਂ ਨੂੰ ਮਨੋਰੰਜਿਤ ਕਰਨ ਆ ਰਹੇ ਹਨ Jassa Dhillon, Anmol Gandhi, Husn Bhullar, D J Vodka ਅਤੇ DJ Heer. ਇਹ ਸਮਾਗਮ ਸੰਗੀਤ, ਧੁਨੀਆਂ ਅਤੇ ਜੋਸ਼ ਨਾਲ ਭਰਪੂਰ ਹੋਵੇਗਾ। ਬੁਕਿੰਗ ਲਈ ਸੰਪਰਕ ਕਰੋ ਹੁਣੇ ਹੀ ਤਾਂ ਜੋ ਤੁਸੀਂ ਵੀ ਇਸ ਯਾਦਗਾਰ ਸ਼ਾਮ ਦਾ ਹਿੱਸਾ ਬਣ ਸਕੋ। ਪੰਜਾਬ ਦੇ ਕਿਸਾਨਾਂ ਲਈ ਵੱਡੀ ਖਬਰ, C M ਮਾਨ ਨੇ ਕੀਤਾ ਵੱਡਾ ਐਲਾਨ, ਲਿਆਂਦਾ ਨਵਾਂ ਬੀਜ ਬਿੱਲ। ਅੱਜ ਦੀ ਵੱਡੀ ਖਬਰ ਪੰਜਾਬ ਦੇ ਕਿਸਾਨਾਂ ਨਾਲ ਜੁੜੀ ਹੋਈ ਹੈ। ਪੰਜਾਬ ਵਿਧਾਨ ਸਭਾ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਨਕਲੀ ਮਿਲਾਵਟੀ ਬੀਜਾਂ ਦੀ ਵਿਕਰੀ ਤੇ ਰੋਕ ਲਗਾਉਣ ਲਈ ਪੇਸ਼ ਕੀਤੇ ਬੀਜ ਸੋਧ ਬਿੱਲ ਤੇ ਬੋਲਦਿਆਂ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਸਾਫ਼ ਕਰ ਦਿੱਤਾ ਹੈ ਕਿ ਹੁਣ ਕਿਸਾਨਾਂ ਨਾਲ ਧੋਖਾ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਆਓ ਤੁਹਾਨੂੰ ਵਿਸਥਾਰ ਨਾਲ ਦੱਸਦੇ ਹਾਂ ਕਿ ਮੁੱਖ ਮੰਤਰੀ ਨੇ ਕੀ ਕੁਝ ਕਿਹਾ। ਸਦਨ ਵਿੱਚ ਬੋਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇਹ ਬਿੱਲ ਇੱਕ ਇਤਿਹਾਸਕ ਕਦਮ ਹੈ, ਕਿਉਂਕਿ ਲੰਬੇ ਸਮੇਂ ਤੋਂ ਕਿਸਾਨਾਂ ਵੱਲੋਂ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਉਹਨਾਂ ਨੂੰ ਮਿਲਾਵਟੀ ਬੀਜ ਵੇਚ ਕੇ ਧੋਖਾ ਦਿੱਤਾ ਜਾ ਰਿਹਾ ਹੈ। ਮੁੱਖ ਮੰਤਰੀ ਨੇ ਕਿਹਾ ਕਿ ਸਰਕਾਰ ਇਹ ਯਕੀਨੀ ਬਣਾਵੇਗੀ ਕਿ ਹੁਣ ਤੋਂ ਬਾਜ਼ਾਰ ਵਿੱਚ ਸਿਰਫ ਸਰਕਾਰ ਵੱਲੋਂ ਪ੍ਰਮਾਣਿਤ ਬੀਜ ਹੀ ਕਿਸਾਨਾਂ ਨੂੰ ਮਿਲਣਗੇ। ਉਹਨਾਂ ਨੇ ਮੰਤਰੀ ਸਾਹਿਬਾਨ ਨੂੰ ਕਿਹਾ ਕਿ ਅਫਸਰਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਜਾਣ ਕਿ ਜਦੋਂ ਕਿਸਾਨ ਬੀਜ ਖਰੀਦ ਰਹੇ ਹੋਣ ਤਾਂ ਦੁਕਾਨਾਂ ਦੀ ਸਖਤ ਨਿਗਰਾਨੀ ਕੀਤੀ ਜਾਵੇ। ਇੰਨਾ ਹੀ ਨਹੀਂ, C M ਮਾਨ ਨੇ ਅਧਿਕਾਰੀਆਂ ਨੂੰ ਇਹ ਵੀ ਕਿਹਾ ਕਿ ਦੁਕਾਨਦਾਰਾਂ ਨੂੰ ਸਿਰਫ ਡਰਾਉਣ ਦੀ ਬਜਾਏ ਉਹਨਾਂ ਨੂੰ ਸਮਝਾਉਣ ਕਿ ਨਕਲੀ ਬੀਜ ਵੇਚਣ ਨਾਲ ਉਹਨਾਂ ਦਾ ਆਪਣਾ ਵੀ ਨੁਕਸਾਨ ਹੈ ਅਤੇ ਕਿਸਾਨਾਂ ਦਾ ਤਾਂ ਹੁੰਦਾ ਹੀ ਹੈ। ਆਪਣੇ ਭਾਸ਼ਣ ਦੇ ਅਖੀਰ ਵਿੱਚ ਉਹਨਾਂ ਬਿੱਲਾਂ ਦਾ ਸਮਰਥਨ ਕਰਦਿਆਂ ਉਮੀਦ ਜਤਾਈ ਕਿ ਹੁਣ ਪੰਜਾਬ ਵਿੱਚ ਹਰ ਚੀਜ਼, ਭਾਵੇਂ ਉਹ ਖਾਣ ਵਾਲੀ ਹੋਵੇ ਜਾਂ ਖੇਤਾਂ ਵਿੱਚ ਬੀਜਣ ਵਾਲੀ, ਬਿਲਕੁਲ ਖਾਸ ਅਤੇ ਪਿਓਰ ਮਿਲੇਗੀ। ਉਹਨਾਂ ਨੇ ਪੰਜਾਬ ਦੀ ਧਰਤੀ ਦੀ ਤਾਰੀਫ਼ ਕਰਦਿਆਂ ਕਿਹਾ ਕਿ ਸਾਡੀ ਧਰਤੀ ਬਹੁਤ ਉਪਜਾਊ ਹੈ, ਇਸ ਤੇ ਜੋ ਵੀ ਬੀਜਿਆ ਜਾਵੇ ਉਹ ਉੱਗ ਪੈਂਦਾ ਹੈ, ਬਸ ਸ਼ਰਤ ਇਹ ਹੈ ਕਿ ਬੀਜ ਖਾਸ ਹੋਣਾ ਚਾਹੀਦਾ ਹੈ। ਤਾਂ ਦੋਸਤੋ, ਇਹ ਸੀ ਮੁੱਖ ਮੰਤਰੀ ਭਗਵੰਤ ਮਾਨ ਦਾ ਕਿਸਾਨਾਂ ਦੇ ਹੱਕ ਵਿੱਚ ਵੱਡਾ ਬਿਆਨ। ਸਰਕਾਰ ਦੇ ਇਸ ਬੀਜ ਸੋਧ ਬਿੱਲ ਨਾਲ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਨਕਲੀ ਬੀਜ ਵੇਚਣ ਵਾਲਿਆਂ ਤੇ ਸ਼ਿਕੰਜਾ ਕੱਸਿਆ ਜਾਵੇਗਾ ਅਤੇ ਕਿਸਾਨਾਂ ਨੂੰ ਵੱਡੀ ਰਾਹਤ ਮਿਲੇਗੀ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ? ਕੀ ਸਰਕਾਰ ਦਾ ਇਹ ਕਦਮ ਕਿਸਾਨਾਂ ਦੀਆਂ ਮੁਸ਼ਕਲਾਂ ਹੱਲ ਕਰੇਗਾ? ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਭਗਵੰਤ ਮਾਨ ਨੇ ਹੜ੍ਹ ਪ੍ਰਭਾਵਿਤ ਲੋਕਾਂ ਲਈ ਅਹਿਮ ਐਲਾਨ ਕੀਤਾ। ਛੱਬੀ ਤੋਂ ਤੇਤੀ ਤੇ ਤੇਤੀ ਤੋਂ ਪਚੱਤਰ ਫੀਸਦੀ ਤੱਕ ਖਰਾਬ ਹੋ ਚੁੱਕੀ ਫਸਲ ਦਾ ਦਸ ਹਜ਼ਾਰ ਪ੍ਰਤੀ ਏਕੜ ਦਾ ਮੁਆਵਜ਼ਾ, ਪਚੱਤਰ ਤੋਂ ਸੌ ਫੀਸਦੀ ਤੱਕ ਖਰਾਬ ਹੋ ਚੁੱਕੀ ਫਸਲ ਦਾ ਵੀਹ ਹਜ਼ਾਰ ਪ੍ਰਤੀ ਏਕੜ ਦਾ ਮੁਆਵਜ਼ਾ, ਹੜ੍ਹ ਦੇ ਪਾਣੀ 'ਚ ਖਰਾਬ ਹੋਈਆਂ ਜ਼ਮੀਨਾਂ ਲਈ ਸੰਤਾਲੀ ਤੋਂ ਪੰਜ ਸੌ ਰੁਪਏ ਤੱਕ ਹੈਕਟੇਅਰ ਦਾ ਮੁਆਵਜ਼ਾ, ਖੇਤਾਂ 'ਚੋਂ ਰੇਤਾ ਚੁੱਕਣ ਲਈ ਬਹੱਤਰ ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ, ਪੂਰੀ ਤਰ੍ਹਾਂ ਤਬਾਹ ਹੋਏ ਘਰਾਂ ਦਾ ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਮੁਆਵਜ਼ਾ, ਘੱਟ ਨੁਕਸਾਨੇ ਘਰਾਂ ਦਾ ਲਗਭਗ ਚਾਲੀ ਹਜ਼ਾਰ ਰੁਪਏ ਦਾ ਮੁਆਵਜ਼ਾ। ਦਸ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਆ ਰਹੀ ਹੈ ਧੀਰਜ ਕੁਮਾਰ ਦੀ ਨਵੀਂ ਫਿਲਮ Ravi ਦੇ ਕੰਢੇ, ਜਾਣੋ ਕੀ ਹੈ ਖਾਸ। ਪੰਜਾਬੀ ਸਿਨੇਮਾ ਦੇ ਮੰਨੇ-ਪਰਮੰਨੇ ਅਦਾਕਾਰ ਧੀਰਜ ਕੁਮਾਰ ਨੇ ਆਪਣੀ ਆਉਣ ਵਾਲੀ ਫਿਲਮ ਦਾ ਐਲਾਨ ਕਰ ਦਿੱਤਾ ਹੈ, ਜਿਸ ਦਾ ਨਾਮ ਹੈ Ravi ਦੇ ਕੰਢੇ। ਇਹ ਫਿਲਮ ਦਸ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਪਰ ਇਹ ਸਿਰਫ ਇੱਕ ਅਨਾਉਂਸਮੈਂਟ ਨਹੀਂ ਹੈ। ਧੀਰਜ ਨੇ ਆਪਣੇ ਬਾਰੇ ਕੁਝ ਅਜਿਹੀਆਂ ਗੱਲਾਂ ਸਾਂਝੀਆਂ ਕੀਤੀਆਂ ਹਨ ਜੋ ਸਿੱਧਾ ਦਿਲ ਨੂੰ ਛੂੰਹਦੀਆਂ ਹਨ, ਖਾਸ ਕਰਕੇ ਦੁਨੀਆ ਦੇ ਸਾਰੇ ਪਿਤਾ ਅਤੇ ਧੀਆਂ ਲਈ ਇੱਕ ਖਾਸ ਸੁਨੇਹਾ ਵੀ ਦਿੱਤਾ ਹੈ। ਆਓ ਜਾਣਦੇ ਹਾਂ ਕੀ ਕਿਹਾ ਧੀਰਜ ਕੁਮਾਰ ਨੇ। ਸਭ ਤੋਂ ਪਹਿਲਾਂ ਧੀਰਜ ਕੁਮਾਰ ਨੇ ਦੱਸਿਆ ਕਿ ਇਹ ਫਿਲਮ ਉਹਨਾਂ ਦੇ ਦਿਲ ਦੇ ਬਹੁਤ ਕਰੀਬ ਹੈ। ਫਿਲਮ ਵਿੱਚ ਉਹਨਾਂ ਦੇ ਕਿਰਦਾਰ ਦਾ ਨਾਮ ਪੂਰਨ ਹੈ, ਜੋ ਇੱਕ ਤਰਫਾ ਮੁਹੱਬਤ ਵਿੱਚ ਆਪਣੀ ਹੀ ਦੁਨੀਆ ਬਣਾਈ ਬੈਠਾ ਹੈ। ਇਸ ਤੋਂ ਫਿਲਮ ਦੀ ਕਹਾਣੀ ਦੇ ਕਾਫੀ ਭਾਵੁਕ ਹੋਣ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਇਸ ਫਿਲਮ ਦੀ ਸਭ ਤੋਂ ਖੂਬਸੂਰਤ ਅਤੇ ਖਾਸ ਗੱਲ ਇਹ ਹੈ ਕਿ ਜਿਵੇਂ ਕਿ ਫਿਲਮ ਦਾ ਨਾਮ Ravi ਦੇ ਕੰਢੇ ਹੈ, ਉਸੇ ਤਰ੍ਹਾਂ ਉਸ ਦੀ ਪੂਰੀ ਸ਼ੂਟਿੰਗ ਵੀ ਰਾਵੀ ਦਰਿਆ ਦੇ ਕੰਢੇ ਤੇ ਹੀ ਕੀਤੀ ਗਈ ਹੈ। ਧੀਰਜ ਨੇ ਇਹ ਵੀ ਦੱਸਿਆ ਕਿ ਫਿਲਮ ਵਿੱਚ ਜਿੰਨੇ ਵੀ ਘਰ ਦਿਖਾਏ ਗਏ ਹਨ, ਉਹ ਅਸਲੀ ਨਹੀਂ ਬਲਕਿ ਖਾਸ ਤੌਰ ਤੇ ਰਾਵੀ ਦੇ ਕੰਢੇ ਤੇ ਬਣਾਏ ਗਏ ਸੈੱਟ ਸਨ। ਇਸ ਤੋਂ ਫਿਲਮ ਦੀ ਪ੍ਰੋਡਕਸ਼ਨ ਦੇ ਵੱਡੇ ਪੱਧਰ ਦਾ ਪਤਾ ਲੱਗਦਾ ਹੈ। ਪਰ ਸਭ ਤੋਂ ਖਾਸ ਗੱਲ ਧੀਰਜ ਨੇ ਅੱਗੇ ਕਹੀ। ਉਹਨਾਂ ਨੇ ਦੁਨੀਆ ਭਰ ਦੇ ਸਾਰੇ ਪਿਤਾਵਾਂ ਨੂੰ ਅਪੀਲਾਂ ਕੀਤੀਆਂ ਕਿ ਉਹ ਇਹ ਫਿਲਮ ਆਪਣੀਆਂ ਧੀਆਂ ਨਾਲ ਸਿਨੇਮਾ ਘਰਾਂ ਵਿੱਚ ਜਾ ਕੇ ਜ਼ਰੂਰ ਦੇਖਣ। ਉਹਨਾਂ ਨੇ ਕਿਹਾ ਕਿ ਅਕਸਰ ਇੱਕ ਪਿਤਾ ਆਪਣੇ ਪਿਆਰ ਨੂੰ ਆਪਣੀ ਧੀ ਦੇ ਅੱਗੇ ਜ਼ਾਹਿਰ ਨਹੀਂ ਕਰ ਪਾਉਂਦਾ ਅਤੇ ਇਹ ਫਿਲਮ ਸ਼ਾਇਦ ਉਸੇ ਭਾਵਨਾ ਨੂੰ ਪਰਦੇ ਤੇ ਪੇਸ਼ ਕਰੇਗੀ। ਤਾਂ ਦੋਸਤੋ, ਧੀਰਜ ਕੁਮਾਰ ਦੀ ਆਉਣ ਵਾਲੀ ਫਿਲਮ Ravi ਦੇ ਕੰਢੇ ਨਾ ਸਿਰਫ ਇੱਕ ਪ੍ਰੇਮ ਕਹਾਣੀ ਹੋਵੇਗੀ, ਬਲਕਿ ਇਸ ਵਿੱਚ ਪਿਓ ਧੀ ਦੇ ਖੂਬਸੂਰਤ ਰਿਸ਼ਤੇ ਦੀ ਵੀ ਇੱਕ ਡੂੰਘੀ ਝਲਕ ਦੇਖਣ ਨੂੰ ਮਿਲੇਗੀ।